12th की तरह 10th में भी टॉप किया है। एंजल गुप्ता ने टॉप किया 98.31।
Very good.
और टोटल चार बच्चे मेरिट में आए हैं। सेकंड बच्चा आया मन्नत, 96.92। नहीं आर्या, clap for her, 96.62। Ritika Bawa, 96.62।
My name is Angel Gupta. I got 98.3 percentage in 10th class. I topped in district in Patiala.
आज जो रिजल्ट है, कैसे देखते हो?
ये बहुत अच्छा लग रहा है कि डिस्ट्रिक्ट में टॉप करा है, 98.3 परसेंटेज मार्क्स है। It is a very proud moment.
क्या कहना है स्कूल प्रशासन और टीचर को, क्या मैसेज देना चाहते हैं?
मैसेज तो यही है कि ये हमारे स्कूल के टीचर्स बहुत सपोर्टिव थे। उन्होंने मतलब कोई भी मतलब अच्छे से डाउट्स हमारे क्लियर करे हैं। जब भी हमें कोई भी घर पे भी डाउट हो तो कहते थे व्हाट्सएप पे सेंड कर दो हमें। उन्होंने हर तरीके से हमारे डाउट्स क्लियर करे हैं, एक्स्ट्रा क्लासेस भी ली हैं और पेरेंट्स ने भी पूरा सपोर्ट करा था पढ़ाई के रिगार्डिंग।
बच्चों को मैसेज देना चाहते हैं बच्चों को?
बच्चों को मैसेज कि सोशल, जैसे सर ने कहा था कि मोबाइल एक डिस्ट्रैक्शन, मेजर डिस्ट्रैक्शन होता है। अगर वही मतलब उससे दूर रहोगे तो अच्छे से ऑब्वियसली स्टडी कर पाएंगे, क्योंकि टीचर्स बहुत सही से हमें क्लास में पढ़ाते हैं।
ਕਿਵੇਂ ਦਾ ਰਿਜ਼ਲਟ ਆਇਆ ਪਲੇ ਸਕੂਲ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Myself Doctor Rajdeep Singh, Chairman, Playway Senior Secondary School, Patiala. ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਦੇ ਹੋਏ ਕਿ ਜਿਹੜਾ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ 2024-25 ਸੈਸ਼ਨ ਦਾ 10th ਦਾ ਰਿਜ਼ਲਟ ਅੱਜ ਅਨਾਉਂਸ ਹੋਇਆ ਹੈ ਔਰ ਉਹਦੇ ਵਿੱਚ ਅਗੇਨ ਅਸੀਂ 12ਵੀਂ ਦੇ ਵਿੱਚ, ਜਿਵੇਂ ਕਿ 2 ਦਿਨ ਪਹਿਲਾਂ ਪਲੱਸ 2 ਦਾ ਅਨਾਉਂਸ ਹੋਇਆ ਸੀ, ਉਹਦੇ 'ਚ ਵੀ ਅਸੀਂ ਡਿਸਟ੍ਰਿਕਟ ਟੌਪ ਕੀਤਾ ਔਰ 10th 'ਚ ਵੀ ਸਾਡੇ ਬੱਚੇ ਨੇ ਡਿਸਟ੍ਰਿਕਟ ਦੇ ਵਿੱਚ ਟੌਪ ਕਰਕੇ ਐਂਜਲ ਗੁਪਤਾ 98.31 ਪਰਸੈਂਟੇਜ ਮਾਰਕਸ ਲਿੱਤੇ ਹੈ ਇਸਨੇ ਔਰ ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਫਸਟ ਰੈਂਕ ਹਾਸਲ ਕੀਤਾ। ਉਸੀ ਦੇ ਨਾਲ ਨਾਲ ਸਾਡੇ ਟੋਟਲ ਚਾਰ ਬੱਚੇ ਮੈਰਿਟ ਦੇ ਵਿੱਚ ਆਏ ਨੇ। ਇੱਕ ਬੱਚਾ, ਬਿਟੀਆ ਦਾ ਨਾਮ ਹੈ ਮੰਨਤ, 96 ਪਰਸੈਂਟੇਜ, ਨੇਹੀ ਆਰਿਆ 96.6 ਪਰਸੈਂਟੇਜ, then Ritika ਬਾਵਾ 96.62 ਪਰਸੈਂਟੇਜ। ਚਾਰ ਬੱਚੀਆਂ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਚਾਰੋਂ ਬੱਚੇ ਜਿਹੜੇ ਨੇ, ਇਹ ਸਾਰੇ ਨਰਸਰੀ ਤੋਂ ਹੀ ਪਲੇਵੇਜ਼ ਦੇ ਵਿੱਚ ਪੜ੍ਹ ਰਹੇ ਨੇ ਔਰ ਆਪਣੀ ਸੈਲਫ ਸਟੱਡੀ ਨਾਲ, ਸਕੂਲ ਦੀ ਪੜ੍ਹਾਈ ਨਾਲ, ਬਿਨਾਂ ਕੋਈ ਕਮਰਸ਼ੀਅਲ ਟਿਊਸ਼ਨਸ ਪੜ੍ਹੇ ਇਹ ਬੱਚਿਆਂ ਨੇ ਇਹ ਰਿਜ਼ਲਟ ਕੱਢਿਆ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ, ਬੜਾ ਫਖਰ ਹੈ ਆਪਣੇ ਬੱਚਿਆਂ ਤੇ, ਆਪਣੇ ਸਟਾਫ ਤੇ, ਆਪਣੇ ਸਕੂਲ ਦੇ ਐਕਸਪੀਰੀਅੰਸ ਟੀਚਰਸ ਤੇ, ਜਿਨ੍ਹਾਂ ਦੀ ਮਿਹਨਤ ਨਾਲ ਇਹੋ ਜਿਹੇ ਰਿਜ਼ਲਟ ਸਾਹਮਣੇ ਆਉਂਦੇ
ਸਰ, ਕਿਵੇਂ ਦੇਖਦੇ ਹੋ, ਪਹਿਲਾਂ ਪਲੱਸ 2 ਦਾ ਇੰਨਾ ਵਧੀਆ ਰਿਜ਼ਲਟ ਆਇਆ, ਹੁਣ 10th ਦਾ ਆਇਆ, ਕ੍ਰੈਡਿਟ ਕਿਹਨੂੰ ਜਾਂਦਾ? ਟੀਚਰਸ ਨੂੰ, ਪ੍ਰਿੰਸੀਪਲ ਨੂੰ, ਸਕੂਲ ਨੂੰ ਜਾਂ ਕਿ ਮੈਨੇਜਮੈਂਟ ਜਿਹੜੀ ਚੱਲ ਰਹੀ ਹੈ?
ਇਹ ਇੱਕ ਜੁਆਇੰਟ ਐਫਰਟਸ ਹੁੰਦੇ ਆ ਜੀ, ਜਿਹਦੇ ਵਿੱਚ ਪੇਰੈਂਟਸ ਦਾ ਵੀ ਬਹੁਤ ਵੱਡਾ ਰੋਲ ਹੈ, ਬੱਚਿਆਂ ਦਾ ਬਹੁਤ ਵੱਡਾ ਰੋਲ ਹੈ, ਟੀਚਰਸ ਦਾ, ਕਿਉਂਕਿ ਸਕੂਲ, ਜਿਵੇਂ ਕਿ ਸਾਰੇ ਸਮਾਜ ਨੂੰ ਪਤਾ ਹੈ ਕਿ ਪਲੇਵੇ ਸਕੂਲ 50 ਸਾਲ ਪੁਰਾਣਾ ਸਕੂਲ ਹੈ, 50ਵਾਂ ਸਾਲ ਸਾਡਾ ਚੱਲ ਰਿਹਾ। ਸੰਨ 75 'ਚ ਮੇਰੇ ਬਜ਼ੁਰਗਾਂ ਨੇ ਇਹ ਸਕੂਲ ਸਟਾਰਟ ਕਰਿਆ ਸੀਗਾ, ਜਿਹੜਾ ਕਿ ਅੱਜ 50 ਸਾਲ ਪੂਰੇ ਹੋ ਚੁੱਕੇ ਆ ਸਾਨੂੰ ਇਸ ਸਕੂਲ ਨੂੰ ਸਮਾਜ ਨੂੰ ਵਿੱਦਿਆ ਦਾ ਗਿਆਨ ਵੰਡਦੇ ਹੋਏ। ਉਸੀ ਤਰ੍ਹਾਂ ਦੇ ਜਿਹੜੇ ਟੀਚਰਸ ਨੇ, ਉਹ ਵੀ ਐਕਸਪੀਰੀਅੰਸ ਨੇ ਔਰ ਬੱਚਿਆਂ ਦੇ ਐਫਰਟਸ ਵੀ ਨੇ, ਪੇਰੈਂਟਸ ਦੇ ਐਫਰਟਸ ਵੀ ਨੇ, ਸਭ ਚੀਜ਼ਾਂ ਦਾ ਇੱਕ ਜੁਆਇੰਟ ਜਿਹੜੇ ਐਫਰਟਸ ਹੈ, ਉਹ ਰਲ ਮਿਲ ਕੇ ਇਹ ਰਿਜ਼ਲਟ ਕੱਢਦਾ। ਇੱਕ ਬੰਦੇ ਦਾ, ਪਰਸਨਲੀ ਮੈਂ ਕਹਾਂਗੀ ਮੇਰਾ ਜਾਂ ਟੀਚਰ ਦਾ ਜਾਂ ਬੱਚੇ ਦਾ ਜਾਂ ਪੇਰੈਂਟ ਦਾ, ਕਿਸੇ ਇੱਕ ਦਾ ਰੋਲ ਹੈ, ਇੱਕ ਨਹੀਂ, ਇਹ ਸਭ ਦਾ ਇੱਕ ਟੀਮ ਵਰਕ ਹੈ। ਸਭ ਨੇ ਰਲ ਮਿਲ ਕੇ ਕੰਮ ਕੀਤਾ। ਇਹਨਾਂ ਬੱਚਿਆਂ ਨੇ ਆਪਣਾ, ਆਬਵੀਅਸਲੀ ਆਮ ਬੱਚਿਆਂ ਵਾਂਗੂ ਮਨ ਵੀ ਮਾਰਨਾ ਪੈਂਦਾ ਹੈ, ਬਾਜ਼ਾਰਾਂ 'ਚ ਘੱਟ ਘੁੰਮਣਾ, ਫਾਲਤੂ ਘਰੋਂ ਨਾ ਨਿਕਲਣਾ, ਆਪਣੀ ਬੁੱਕਸ ਨਾਲ, ਆਪਣੇ ਟੀਚਰਸ ਨਾਲ, ਆਪਣੀ ਪੜ੍ਹਾਈ ਨਾਲ ਦੋਸਤੀ ਰੱਖਣੀ, ਉਸ 'ਚ ਟਾਈਮ ਆਪਣੇ ਕਿਤਾਬਾਂ ਨਾਲ ਸਮਾਂ ਬਿਤਾਉਣਾ, ਇਹ ਬਾਕੀ ਚੀਜ਼ਾਂ ਤੋਂ, ਡਿਸਟਰੈਕਸ਼ਨ ਤੋਂ, ਸੋਸ਼ਲ ਮੀਡੀਆ ਤੋਂ ਦੂਰ ਰਹਿਣਾ, ਮੋਬਾਈਲ ਫੋਨ ਤੋਂ ਦੂਰ ਰਹਿਣਾ, ਇਹ ਬੱਚੇ ਨੂੰ ਵੀ ਕੁਝ ਘਾਲਣਾ ਘੱਲਣੀ ਪੈਂਦੀ ਹੈ, ਜਿਹਦੇ ਨਾਲ ਇਸ ਤਰ੍ਹਾਂ ਦੇ ਰਿਜ਼ਲਟ ਸਾਹਮਣੇ
ਮੈਸੇਜ ਕੀ ਜਾਂਦਾ ਸਰ ਬੱਚਿਆਂ ਨੂੰ ਆਉਣ ਵਾਲੇ ਟਾਈਮ ਤੇ, ਜਿਹੜੇ ਬੱਚੇ ਹੁਣ 10th ਵਿੱਚ, ਪਲੱਸ 2 ਵਿੱਚ ਰਿਜ਼ਲਟ ਅੱਗੇ ਕਰੈਕ ਕਰਨਗੇ, ਉਹਨਾਂ ਨੂੰ ਕੀ ਇੱਕ ਵੱਡਾ ਮੈਸੇਜ ਜਾਏਗਾ?
ਸਰ, ਮੈਸੇਜ ਇਹੀ ਹੈ ਜੀ ਕਿ ਆਪਣੇ ਆਪ ਨੂੰ ਪੜ੍ਹਾਈ ਨਾਲ ਇਨਵੋਲਵ ਰੱਖੋ ਔਰ ਡਿਸਟਰੈਕਸ਼ਨਸ ਤੋਂ ਦੂਰ ਰਹੋ। ਸਮਾਜ ਦੇ ਵਿੱਚ ਕਈ ਕੁਰੀਤੀਆਂ ਨੇ, ਉਹਨਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ, ਐਕਸਰਸਾਈਜ਼ ਕਰੋ, ਥੋੜ੍ਹਾ ਪੜ੍ਹਾਈ ਕਰੋ, ਫਰੈਸ਼ ਹੋਣ ਲਈ ਕੋਈ ਗੇਮ ਜੁਆਇਨ ਕਰ ਲਓ ਇਨਸਟੈਡ ਜਿਹੜਾ ਅੱਜ ਕੱਲ੍ਹ ਮੋਬਾਈਲ ਫੋਨਸ 'ਤੇ ਬੱਚੇ ਡਿਜੀਟਲ ਆਪਣੇ ਆਪ ਨੂੰ ਬਿਜ਼ੀ ਕਰਨ ਲੱਗ ਗਏ ਨੇ ਔਰ ਉਹਦੇ ਵਿੱਚ ਨੁਕਸਾਨ ਹੀ ਹੋ ਰਿਹਾ ਬੱਚਿਆਂ ਨੂੰ। ਜੇ ਰਿਫਰੈਸ਼ ਹੋਣਾ ਵੀ ਹੈ ਤਾਂ ਗੇਮਸ ਜੁਆਇਨ ਕਰਨ, ਪੜ੍ਹਾਈ ਕਰਨ, ਆਪਣੀ ਬੁੱਕਸ ਨੂੰ ਸਭ ਤੋਂ ਵੱਡਾ ਆਪਣਾ ਦੋਸਤ ਸਮਝਣ ਔਰ ਉਹਨਾਂ ਨਾਲ ਟਾਈਮ ਸਪੈਂਡ ਕਰਨ, ਤਾਂ ਡੈਫੀਨੇਟਲੀ ਰਿਜ਼ਲਟ ਆਉਂਦਾ ਰਹੇਗਾ।
Thank you very much, sir.
Thank you ਜੀ, ਸਤਿ ਸ਼੍ਰੀ ਅਕਾਲ।